ਪਹਿਲਾਂ ਇਹ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਸੀਗੇ, ਫਿਰ ਉਹਦੇ 'ਚ ਥੋੜ੍ਹਾ ਸਾਨੂੰ ਔਖ ਲੱਗੀ, ਹਾਂਜੀ, ਦਿੱਕਤ ਸੀ ਥੋੜ੍ਹੀ ਵੀ ਖਤਰਾ ਸੀਗਾ। ਫਿਰ ਇਹਦੇ 'ਚ ਤਾਂ ਸੋਚਿਆ ਕਿ ਥੋੜ੍ਹੀ ਆਹ ਲਾਈਨ 'ਚ ਚਲੇ ਜਾਂਦੇ ਹਾਂ। ਹਾਂਜੀ, ਆਹ ਕੰਮ ਵਧੀਆ ਆਪਣਾ ਇੱਧਰ।
ਇੱਥੇ ਕੰਮ ਕਰਨ ਦਾ ਬਹੁਤ ਵਧੀਆ, ਇੱਕ ਤਾਂ ਅਸੀਂ ਆਪਣੇ ਜੀਆਂ 'ਚ ਹਾਂ, ਬਾਕੀ ਅਸੀਂ ਇੱਥੇ ਆਪਣੇ ਇੱਕ ਪੰਜਾਬ, ਆਪਣੇ ਦੇਸ਼, ਆਪਣੇ ਮੁਲਕ 'ਚ ਰਹਿ ਕੇ ਕੰਮ ਕਰ ਰਹੇ ਹਾਂ। ਇਸ ਕਰਕੇ ਸਾਨੂੰ ਇੱਥੇ ਬਹੁਤ ਜ਼ਿਆਦਾ ਨਾਲੇ ਤਾਂ ਸਪੋਰਟ ਬਹੁਤ ਜ਼ਿਆਦਾ, ਆਪਣੇ ਲੋਕ ਪਿਆਰ ਬਹੁਤ ਕਰਦੇ ਨੇ। ਹਾਂਜੀ, ਅਤੇ ਬਾਹਰ ਬਾਕੀ ਬਾਹਰ ਵੀ ਇਸੇ ਤਰ੍ਹਾਂ ਹੀ ਆ, ਬਾਹਰ ਬਹੁਤ ਮਿਹਨਤ ਜੇ, ਬਾਕੀ ਅੱਜ ਕੱਲ੍ਹ ਬਾਹਰ ਵੀ ਕੰਮ ਬਹੁਤ ਹੈ ਨਹੀਂ ਆ ਜੀ। ਇਸੇ ਤਰ੍ਹਾਂ ਬਾਕੀ ਲੋਕ ਵੇਖੋ ਵੇਖੀ ਬਾਹਰ ਜਾਈ ਜਾਂਦੇ ਆ ਜੀ। ਪਰਿਵਾਰ ਦਾ ਇਹਨਾਂ ਦਾ ਬਹੁਤ ਮੇਰਾ ਸਾਥ ਦਿੰਦੇ ਨੇ। ਇਹ ਵੀ ਸਵੇਰੇ ਆਪਣਾ ਸਵਖਤੇ ਉੱਠ ਕੇ ਇਹਨਾਂ ਸਾਰੀ ਤਿਆਰੀ ਨਾਲ ਕਰਾਉਣੀ ਹੈ, ਫਿਰ ਬੱਚੇ ਨੂੰ ਸਕੂਲ ਭੇਜਣਾ, ਫਿਰ ਬਾਅਦ 'ਚ ਆਪਾਂ ਇਹਨਾਂ ਨੂੰ ਲੈਣ ਜਾਣਾ ਸਕੂਲੋਂ, ਫਿਰ ਇੱਥੇ ਨਾਲੇ ਬਹੁਤ ਸਾਰੀ ਹੈਲਪ ਹੁੰਦੀ ਹੈ। ਪੂਰਾ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਿਹਾ ਜੀ ਮੇਰੇ ਨਾਲ। ਡੇਰੇ ਬਾਬਾ ਨਾਨਕ ਵਾਲਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ। ਹਾਂਜੀ, ਬਾਕੀ ਬਹੁਤ ਸਾਰੇ ਪਿਆਰ ਕਰਦੇ ਆ ਜੀ ਅਤੇ ਬਹੁਤ ਜ਼ਿਆਦਾ ਮੋਟੀਵੇਸ਼ਨ ਸਾਨੂੰ ਮਿਲਦੀ ਹੈ।
ਪਰਿਵਾਰ ਵਾਲੇ ਕਰਦੇ ਹੋਣਗੇ ਵੀ ਘਰ ਬਾਹਰ ਨਹੀਂ ਜਾਣਾ, ਤੂੰ ਘਰ ਕੰਮ ਕਰ, ਉਹ ਆਪੇ ਕਰ ਲੇਗਾ।
ਹਾਂਜੀ, ਬਹੁਤ ਸਾਰੀਆਂ ਗੱਲਾਂ ਤਾਂ ਬਹੁਤ ਸਾਰੀਆਂ ਹੁੰਦੀਆਂ ਸੀ। ਥੋੜ੍ਹਾ ਫਿਰ ਉਹਨਾਂ ਦੇ ਨਾ ਪਰਵਾਹ ਕਰਦੇ ਹੋਏ ਅਸੀਂ ਆਪਣਾ ਕੰਮ 'ਚ ਰੁਝਾਨ ਜ਼ਿਆਦਾ ਰੱਖਿਆ ਸੀ। ਇਸ ਕਰਕੇ ਮਿਹਨਤ ਕਰੋ ਤੁਸੀਂ, ਨਾ ਲੋਕਾਂ ਦੀ ਪਰਵਾਹ ਕਰੋ।
ਪਰਿਵਾਰ ਨੇ ਨਾਲ ਨੂੰ ਕਦੀ ਕੀਤੀ ਵੀ ਤੈਨੂੰ ਬਾਹਰ ਭੇਜਿਆ ਸੀ, ਪੈਸੇ ਬਰਬਾਦ ਕੀਤੇ, ਹੁਣ ਇੱਥੇ ਆ ਕੇ ਇਹੀ ਕੰਮ ਕਰਨਾ ਸੀ ਤੇ ਪਹਿਲਾਂ ਹੀ ਕਰ ਲੈਂਦਾ, ਜਾਂ ਕਿੱਦਾਂ ਵੀ?
ਨਹੀਂ ਨਹੀਂ, ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਾਕੀ ਇਹ ਜੀ ਥੋੜ੍ਹਾ ਪਰਿਵਾਰ, ਬਾਕੀ ਪੈਸੇ ਬਰਬਾਦ ਵਾਲੀ ਗੱਲ ਵੀ ਨਹੀਂ ਹੈਗੀ। ਆਪਾਂ ਬਾਹਰ ਵੀ ਥੋੜ੍ਹੀ ਛੇ ਛੇ ਮਹੀਨੇ ਲਾ ਕੇ ਆਏ ਸੀ। ਬਾਕੀ ਇਹ ਵੀ ਉੱਥੇ ਆਪਣੇ ਕੋਲ ਥੋੜ੍ਹਾ ਨਹੀਂ ਸੀ, ਆਪਣਾ ਲਾਇਸੈਂਸ ਵਗੈਰਾ ਨਹੀਂ ਸੀ ਬਣਿਆ, ਇਸ ਕਰਕੇ ਅਫਸਰਾਂ ਸਾਨੂੰ ਉੱਥੋਂ ਵਾਪਸੀ ਆਉਣਾ ਪਿਆ ਅਤੇ ਬਾਕੀ ਇੱਥੇ ਆਪਣਾ ਹੁਣ ਵਧੀਆ ਗੁਜ਼ਾਰਾ ਚੱਲ ਰਿਹਾ ਜੀ। ਜਿਹਨੇ ਬੰਦੇ ਨੇ ਮਿਹਨਤ ਕਰਨੀ ਹੈ ਉਹਦੇ ਵਾਸਤੇ ਇੱਥੇ ਹੀ ਬਾਹਰ ਹੈ ਜੀ। ਬਾਕੀ ਜਿਹਨੇ ਨਹੀਂ ਕਰਨਾ ਉਹਨੇ ਬਾਹਰੋਂ ਵੀ ਤੁਸੀਂ ਸੋਚ ਵੇਖਿਆ ਹੋਵੇਗਾ ਵੀ ਕਈ ਵਾਪਸ ਆਉਂਦੇ ਨੇ, ਅਤੇ ਬਾਕੀ ਜਿਹਨੇ ਨਹੀਂ ਕਰਨਾ ਉਹਨੇ ਉੱਥੇ ਵੀ ਨਹੀਂ ਕਰਨਾ। ਬਾਕੀ ਇੱਥੇ ਰਹਿ ਕੇ ਆਪਣੇ ਪੰਜਾਬ, ਆਪਣੇ ਜੀਆਂ 'ਚ ਰਹਿ ਕੇ ਕੁਛ ਨਾ ਕੁਛ ਇੱਥੇ ਕਰੋ।
ਜਿੱਥੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਬਾਹਰ ਵਿਦੇਸ਼ਾਂ ਨੂੰ ਭੱਜ ਰਹੀ ਹੈ, ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਕਿਉਂਕਿ ਇੱਥੇ ਕੰਮ ਕਰਕੇ ਉਹ ਖੁਸ਼ ਨਹੀਂ। ਲੇਕਿਨ ਕੁਝ ਐਸੇ ਨੌਜਵਾਨ ਹਨ ਜੋ ਆਪਣੇ ਪਰਿਵਾਰ 'ਚ ਰਹਿ ਕੇ, ਆਪਣੇ ਸ਼ਹਿਰ 'ਚ ਰਹਿ ਕੇ, ਪੰਜਾਬ 'ਚ ਰਹਿ ਕੇ ਕੰਮ ਕਰਕੇ ਖੁਸ਼ ਨੇ। ਸੋ ਅਸੀਂ ਅੱਜ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਾ ਰਹੇ ਹਾਂ, ਗੁਰਸਿੱਖ ਨੌਜਵਾਨ ਜੋ ਬਾਹਰ ਵੀ ਗਿਆ ਸੀ, ਵਿਦੇਸ਼ ਧਰਤੀ ਗਿਆ ਸੀ, ਲੇਕਿਨ ਆ ਕੇ ਆਪਣਾ ਕੰਮ ਸ਼ੁਰੂ ਕੀਤਾ। ਉਸ ਦਾ ਕਹਿਣਾ ਹੈ ਵੀ ਇੱਥੇ ਆਪਣਾ ਕੰਮ ਆਪਣਾ ਹੀ ਹੁੰਦਾ ਹੈ, ਆਪਣੇ ਪਰਿਵਾਰ 'ਚ ਬਹਿ ਕੇ ਕਰਨਾ ਕੰਮ, ਆਪਣੇ ਪਰਿਵਾਰ ਦੀ ਦੁੱਖ ਸੁੱਖ ਨਾਲ ਵੰਡਾਉਣਾ, ਇਹ ਅਹਿਮ ਮੁੱਦੇ ਹਨ, ਕਿਉਂਕਿ ਬਾਹਰ ਜਾ ਕੇ ਮੁੜ ਕੇ ਆਪਣੇ ਪਿਛਲਿਆਂ ਦਾ ਚੇਤਾ ਭੁੱਲ ਜਾਂਦਾ ਹੈ। ਸੋ ਇੱਕ ਵਾਰ ਤਸਵੀਰਾਂ ਮੈਂ ਸਾਂਝੀਆਂ ਕਰਾਂ ਉਸ ਵੀਰ ਦੀਆਂ ਜਿਸ ਨੇ ਆਪ ਆਪਣੇ ਨਾਲ ਦੀ ਨਾਲ ਰਲ ਕੇ ਇੱਕ ਐਸਾ ਸੈਟਅਪ ਤਿਆਰ ਕੀਤਾ, ਐਸਾ ਕੰਮ ਸ਼ੁਰੂ ਕੀਤਾ ਹੈ ਤੇ ਲੋਕ ਵੀ ਵਾਹ ਵਾਹ ਕਰਦੇ ਨੇ। ਬਹੁਤ ਵਧੀਆ ਤਰੀਕੇ ਨਾਲ ਉਸਨੇ ਬਰਗਰ ਵਗੈਰਾ, ਸਪਰਿੰਗ ਰੋਲ, ਪੀਜ਼ਾ ਵਗੈਰਾ ਦਾ ਇੱਕ ਸੈਟਅਪ ਤਿਆਰ ਕੀਤਾ ਹੈ ਜੋ ਕਿ ਦੇਖਣਯੋਗ ਹੈ। ਸੋ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਵਿਖੇ, ਜਿੱਥੇ ਉਸ ਨੌਜਵਾਨ ਨੇ ਆਪਣੀ ਨਾਲ ਦੀ ਨਾਲ ਜੀਵਨ ਸਾਥੀ ਨਾਲ ਰਲ ਕੇ ਕੰਮ ਸ਼ੁਰੂ ਕੀਤਾ ਹੈ। ਸੋ ਇੱਕ ਕੋਈ ਤਸਵੀਰਾਂ ਮੈਂ ਸਾਂਝੀ ਕੀਤੀਆਂ ਤੁਹਾਡੇ ਨਾਲ, ਦੂਸਰਾ ਇੱਕ ਵਾਰੀ ਹੋਰ ਤਸਵੀਰ ਸਾਂਝੀ ਕਰਾਂਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਸਨੇ ਆਪਣੀ ਇੱਕ ਗੱਡੀ ਵਿੱਚ ਇੱਕ ਬੈਟਰਾ ਰੱਖਿਆ ਹੋਇਆ ਹੈ। ਇਹ ਬੈਟਰਾ ਇਸ ਕਰਕੇ ਹੈ ਕਿਉਂਕਿ ਇੱਥੇ ਲਾਈਟ ਦੀ ਬੜੀ ਪ੍ਰੋਬਲਮ ਹੈ। ਉਸਨੇ ਬੈਟਰਾ ਰਾਤੀ ਕਹਿੰਦਾ ਘਰ ਲੈ ਜਾਂਦਾ ਹਾਂ ਤੇ ਘਰੋਂ ਚਾਰਜ ਕਰਕੇ ਲੈ ਕੇ ਆਉਂਦਾ ਹਾਂ ਅਤੇ ਇੱਥੇ ਆ ਕੇ ਲਾਈਟ ਵਗੈਰਾ ਜਿਹੜੀ ਚਲਾਉਣੀ ਹੈ ਉਹ ਇਸ ਬੈਟਰੀ ਨਾਲ ਚਾਲੂ ਕਰ ਲੈਂਦੇ ਹਨ। ਸੋ ਬੜਾ ਵਧੀਆ ਉਪਰਾਲਾ ਕੀਤਾ, ਸੈਟਅਪ ਤਿਆਰ ਕੀਤਾ ਉਸ ਨੌਜਵਾਨ ਨੇ ਆਪਣੀ ਘਰ ਦੇ ਨਾਲ ਰਲ ਕੇ ਅੰਮ੍ਰਿਤਧਾਰੀ ਹਨ ਦੋਵੇਂ ਜੀ ਅਤੇ ਆ ਕੇ ਇੱਥੇ ਸੈਟਅਪ ਤਿਆਰ ਕੀਤਾ, ਲੋਕਾਂ ਨੂੰ ਬੜਾ ਵਧੀਆ ਟੇਸਟੀ ਤੇ Fast Food ਖਵਾ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ, ਤਸਵੀਰਾਂ ਵੀ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੋਵੇਂ ਜੀ ਲੱਗੇ ਹਨ, ਮਿਹਨਤ ਕਰ ਰਹੇ ਹਨ, ਮਿਹਨਤ ਕਸ਼ ਕਰਕੇ ਆਪਣੇ ਘਰ ਦਾ ਗੁਜ਼ਾਰਾ ਜ਼ਰੂਰ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੋਵੇਂ ਜੀ ਲੱਗੇ ਹਨ ਅਤੇ ਨਾਲ ਇੱਕ ਲੜਕਾ ਵੀ ਰੱਖਿਆ ਹੋਇਆ, ਲੋਕਾਂ ਨੂੰ Fast Food ਦਾ ਜ਼ਾਇਕਾ ਦਿਖਾ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ ਇਸ ਵੀਰ ਨਾਲ ਕਿ ਕਿਸ ਤਰ੍ਹਾਂ ਮਨ 'ਚ ਸੋਚ ਆਈ, ਕਿਉਂਕਿ ਇਲੈਕਟ੍ਰੀਸ਼ੀਅਨ ਡਿਪਲੋਮਾ ਕੀਤਾ ਹੈ, ਬਾਹਰ ਵੀ ਗਿਆ ਅਤੇ ਉਸ ਤੋਂ ਬਾਅਦ ਆ ਕੇ ਉਹਨੇ ਸ਼ੈਫ ਦਾ ਕੁਕਿੰਗ ਦਾ ਕੰਮ ਵੀ ਸਿੱਖਿਆ, ਉਸ ਤੋਂ ਬਾਅਦ ਆਪਣਾ ਕੰਮ ਸ਼ੁਰੂ ਕੀਤਾ ਤੇ ਹੁਣ ਉਸ ਦਾ ਕੰਮ ਕਿਸ ਤਰ੍ਹਾਂ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਵੀਰ ਦਵਾ ਦਵ ਆਪਣੇ ਕੰਮ 'ਚ ਲੱਗਾ ਹੋਇਆ ਹੈ, ਕਿਉਂਕਿ ਗਾਹਕ ਵੀ ਜ਼ਿਆਦਾ ਹਨ, ਇਸ ਲਈ ਉਸ ਕੋ ਅਜੇ ਲੱਗਦਾ ਹੈ ਕਿ ਟਾਈਮ ਥੋੜ੍ਹਾ ਹੈ। ਸੋ ਗੱਲਬਾਤ ਕਰਾਂਗੇ ਵੀਰ ਨਾਲ ਵੀ, ਕਿਉਂਕਿ ਵੀਰ ਪਹਿਲਾਂ ਬਾਹਰ ਵੀ ਗਿਆ ਸੀ, ਬਾਹਰੋਂ ਹੋ ਕੇ ਆਇਆ। ਅੱਜ ਕੱਲ੍ਹ ਦੀ ਨੌਜਵਾਨ ਦੀ ਗੱਲ ਕਰੀਏ, ਨੌਜਵਾਨ ਜਿਹੜੇ ਨੇ ਉਹ ਬਾਹਰ ਦਾ ਰੁੱਖ ਕਰਦੇ ਨੇ ਵੀ ਬਾਹਰ ਜਾਣਾ, ਬਾਹਰ ਹੀ ਕੰਮ ਕਰਨਾ। ਬਾਹਰ ਜਾ ਕੇ ਭਾਵੇਂ ਇਸ ਤੋਂ ਮਾੜਾ ਕੰਮ ਕਿਉਂ ਨਾ ਕਰਨ, ਲੇਕਿਨ ਇੱਥੇ ਕੰਮ ਕਰਕੇ ਖੁਸ਼ ਨਹੀਂ ਆ। ਸੋ ਆਪਣੀ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਆਪਣੇ ਜੀਵਨ ਸਾਥੀ ਨਾਲ ਰਲ ਕੇ ਕੰਮ ਕਰ ਰਹੇ ਨੇ। ਤੇ ਚਲੋ ਗੱਲ ਕਰਦੇ ਹਾਂ ਵੀਰ ਨਾਲ। ਵੀਰ ਵੀ ਫ੍ਰੀ ਹੋ ਗਿਆ ਥੋੜ੍ਹਾ ਜਿਹਾ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਜੀ।
ਇਹ ਵੀਰ ਜੀ, ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਹੈ? ਤੁਸੀਂ ਇਲੈਕਟ੍ਰੀਸ਼ੀਅਨ ਡਿਪਲੋਮਾ ਵੀ ਕੀਤਾ, ਬਾਹਰ ਵੀ ਗਏ ਹੋ ਤੇ ਹੁਣ ਆ ਕੇ ਇੱਥੇ ਤੁਸੀਂ ਆਪਣਾ Fast Food ਦਾ ਕੰਮ ਕੀਤਾ, ਕਿਸ ਤਰ੍ਹਾਂ ਮਨ 'ਚ ਵਿਚਾਰ ਆਈ, ਕਿੱਦਾਂ ਪਰਿਵਰਤਨ ਹੋਇਆ ਇਹਦਾ?
ਦੇਖੋ, ਬਾਹਰ ਆਉਣ ਤੋਂ ਬਾਅਦ ਅਸੀਂ ਸੋਚਿਆ ਵੀ ਕੁਛ ਇੱਥੋਂ ਹੀ ਰਹਿ ਕੇ ਕੁਛ ਕੀਤਾ ਜਾਵੇ, ਤਾਂ ਫਿਰ ਅਸੀਂ ਸੋਚਿਆ ਵੀ ਜਿਵੇਂ ਅੱਜ ਕੱਲ੍ਹ ਥੋੜ੍ਹਾ ਟਰੈਂਡ ਹੈ ਜੀ ਖਾਣ ਪੀਣ ਦਾ, Fast Food ਦਾ ਥੋੜ੍ਹਾ ਜ਼ਿਆਦਾ ਟਰੈਂਡ ਹੈ, ਫਿਰ ਅਸੀਂ ਇਹ ਕੰਮ ਥੋੜ੍ਹਾ ਸਿੱਖਿਆ, ਫਿਰ ਅਸੀਂ ਇਸ ਲਾਈਨ 'ਚ ਹੀ ਆ ਗਏ ਥੋੜ੍ਹਾ।
ਦੇਖਿਆ ਗਿਆ ਨਾ ਵੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ ਤੇ ਤੁਸੀਂ ਬਾਹਰੋਂ ਆ ਕੇ ਇੱਥੇ ਕੰਮ ਕਰ ਰਹੇ ਹੋ। ਲੋਕੀ ਇੱਥੋਂ ਜਾ ਕੇ ਬਾਹਰ ਕੰਮ ਕਰਦੇ ਨੇ, ਭਾਵੇਂ ਇਸ ਤੋਂ ਮਾੜਾ ਹੀ ਕਿਉਂ ਨਾ ਕਰਨ, ਲੇਕਿਨ ਉੱਥੇ ਖੁਸ਼ ਰਹਿੰਦੇ ਵੀ ਅਸੀਂ ਬਾਹਰ ਗਏ ਹਾਂ।
ਹਾਂਜੀ।
ਪਰ ਤੁਸੀਂ ਆਪਣੇ ਸ਼ਹਿਰ, ਆਪਣੇ ਪੰਜਾਬ ਜਾ ਕੇ, ਆਪਣੇ ਪਰਿਵਾਰ 'ਚ ਆ ਕੇ ਕੰਮ ਸ਼ੁਰੂ ਕੀਤਾ ਤੇ ਪਰਿਵਾਰ ਨਾਲ ਹੀ ਕੰਮ ਸਾਂਝਾ ਕਰ ਰਹੇ ਹੋ।
ਦੇਖੋ ਜੀ, ਇੱਥੇ ਕੰਮ ਕਰਨ ਦਾ ਬਹੁਤ ਵਧੀਆ, ਇੱਕ ਤਾਂ ਅਸੀਂ ਆਪਣੇ ਜੀਆਂ 'ਚ ਹਾਂ, ਬਾਕੀ ਅਸੀਂ ਇੱਥੇ ਆਪਣੇ ਇੱਕ ਪੰਜਾਬ, ਆਪਣੇ ਦੇਸ਼, ਆਪਣੇ ਮੁਲਕ 'ਚ ਰਹਿ ਕੇ ਕੰਮ ਕਰ ਰਹੇ ਹਾਂ। ਇਸ ਕਰਕੇ ਸਾਨੂੰ ਇੱਥੇ ਬਹੁਤ ਜ਼ਿਆਦਾ ਨਾਲੇ ਤਾਂ ਸਪੋਰਟ ਬਹੁਤ ਜ਼ਿਆਦਾ, ਆਪਣੇ ਲੋਕ ਪਿਆਰ ਬਹੁਤ ਕਰਦੇ ਨੇ। ਹਾਂਜੀ, ਅਤੇ ਬਾਹਰ ਬਾਕੀ ਬਾਹਰ ਵੀ ਇਸੇ ਤਰ੍ਹਾਂ ਹੀ ਆ, ਬਾਹਰ ਬਹੁਤ ਮਿਹਨਤ ਜੇ, ਬਾਕੀ ਅੱਜ ਕੱਲ੍ਹ ਬਾਹਰ ਵੀ ਕੰਮ ਬਹੁਤ ਹੈ ਨਹੀਂ ਆ ਜੀ। ਇਸੇ ਤਰ੍ਹਾਂ ਬਾਕੀ ਲੋਕ ਵੇਖੋ ਵੇਖੀ ਬਾਹਰ ਜਾਈ ਜਾਂਦੇ ਆ ਜੀ।
ਇਹ ਵੀਰ ਜੀ, ਘਰ ਤੋਂ ਗੱਲ ਕਰੀਏ, ਪਰਿਵਾਰ ਦਾ ਕਿੱਦਾਂ ਸਹਿਯੋਗ ਆ? ਪਰਿਵਾਰ ਨੇ ਨਾਲ ਨੂੰ ਨਹੀਂ ਕੀਤੀ ਵੀ ਤੈਨੂੰ ਬਾਹਰ ਭੇਜਿਆ ਸੀ, ਪੈਸੇ ਬਰਬਾਦ ਕੀਤੇ, ਹੁਣ ਇੱਥੇ ਆ ਕੇ ਇਹੀ ਕੰਮ ਕਰਨਾ ਸੀ ਤੇ ਪਹਿਲਾਂ ਹੀ ਕਰ ਲੈਂਦਾ, ਜਾਂ ਕਿੱਦਾਂ ਵੀ?
ਨਹੀਂ ਨਹੀਂ, ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਾਕੀ ਇਹ ਜੀ ਥੋੜ੍ਹਾ ਪਰਿਵਾਰ, ਬਾਕੀ ਪੈਸੇ ਬਰਬਾਦ ਵਾਲੀ ਗੱਲ ਵੀ ਨਹੀਂ ਹੈਗੀ। ਆਪਾਂ ਬਾਹਰ ਵੀ ਥੋੜ੍ਹੀ ਛੇ ਛੇ ਮਹੀਨੇ ਲਾ ਕੇ ਆਏ ਸੀ। ਬਾਕੀ ਇਹ ਵੀ ਉੱਥੇ ਆਪਣੇ ਕੋਲ ਥੋੜ੍ਹਾ ਨਹੀਂ ਸੀ, ਆਪਣਾ ਲਾਇਸੈਂਸ ਵਗੈਰਾ ਨਹੀਂ ਸੀ ਬਣਿਆ, ਇਸ ਕਰਕੇ ਅਫਸਰਾਂ ਸਾਨੂੰ ਉੱਥੋਂ ਵਾਪਸੀ ਆਉਣਾ ਪਿਆ, ਅਤੇ ਬਾਕੀ ਇੱਥੇ ਆਪਣਾ ਹੁਣ ਵਧੀਆ ਗੁਜ਼ਾਰਾ ਚੱਲ ਰਿਹਾ ਜੀ। ਹਾਂਜੀ।
ਪਰਿਵਾਰ ਉਹਨਾਂ ਨੇ ਸਾਥ ਦਿੱਤਾ ਪੂਰਾ ਨਾਲ? ਤੁਹਾਡੇ ਵਾਈਫ ਨੇ, ਉਹ ਵੀ ਅੰਮ੍ਰਿਤਧਾਰੀ, ਅੰਮ੍ਰਿਤ ਛਕਿਆ ਹੋਇਆ, ਉਹ ਵੀ ਤੁਹਾਡੇ ਨਾਲ ਹੁਣ ਮੋਢੇ ਨਾਲ ਮੋਢਾ ਜੁੜ ਕੇ ਕੰਮ ਕਰ ਰਹੇ ਨੇ।
ਹਾਂਜੀ।
ਤੇ ਪਰਿਵਾਰ ਦਾ ਕਿੱਦਾਂ ਖਿਆਲ ਰੱਖਦੇ ਹੋ ਹੁਣ? ਬੱਚੇ ਵੀ, ਬੱਚੇ ਦਾ ਵੀ ਪਾਲਣਾ ਪੋਸ਼ਣਾ, ਸਕੂਲ ਵਗੈਰਾ ਵੀ ਜਾਂਦੇ ਨੇ।
ਹਾਂਜੀ, ਬਾਕੀ ਬੱਚਾ ਵੀ ਆਪਣਾ ਸਕੂਲ ਜਾਂਦਾ ਜੀ। ਬਾਕੀ ਪਰਿਵਾਰ ਦਾ ਇਹਨਾਂ ਦਾ ਬਹੁਤ ਮੇਰਾ ਸਾਥ ਦਿੰਦੇ ਨੇ। ਇਹ ਵੀ ਸਵੇਰੇ ਆਪਣਾ ਸਵਖਤੇ ਉੱਠ ਕੇ ਇਹਨਾਂ ਸਾਰੀ ਤਿਆਰੀ ਨਾਲ ਕਰਾਉਣੀ ਹੈ, ਫਿਰ ਬੱਚੇ ਨੂੰ ਸਕੂਲ ਭੇਜਣਾ, ਫਿਰ ਬਾਅਦ 'ਚ ਆਪਾਂ ਇਹਨਾਂ ਨੂੰ ਲੈਣ ਜਾਣਾ ਸਕੂਲੋਂ, ਫਿਰ ਇੱਥੇ ਨਾਲੇ ਬਹੁਤ ਸਾਰੀ ਹੈਲਪ ਹੁੰਦੀ ਹੈ। ਪੂਰਾ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਿਹਾ ਜੀ ਮੇਰੇ ਨਾਲ।
ਕਿੱਦਾਂ ਦਾ ਸਹਿਯੋਗ ਮਿਲਿਆ ਤੁਹਾਨੂੰ ਅ, ਡੇਰਾ ਬਾਬਾ ਨਾਨਕ ਵਿੱਚੋਂ ਕਿੱਦਾਂ ਦਾ ਸਹਿਯੋਗ ਮਿਲਿਆ ਗਾਹਕਾਂ ਦਾ, ਕਿੱਦਾਂ ਕਹਿਣਾ?
ਸਹਿਯੋਗ ਭਾਜੀ ਬਹੁਤ ਜ਼ਿਆਦਾ, ਡੇਰੇ ਬਾਬਾ ਨਾਨਕ ਵਾਲਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ। ਹਾਂਜੀ, ਬਾਕੀ ਬਹੁਤ ਸਾਰੇ ਪਿਆਰ ਕਰਦੇ ਆ ਜੀ ਅਤੇ ਬਹੁਤ ਜ਼ਿਆਦਾ ਮੋਟੀਵੇਸ਼ਨ ਸਾਨੂੰ ਮਿਲਦੀ ਹੈ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਿਹੜੇ ਹੁਣ ਨਿਤ ਦਿਨ ਬਾਹਰ ਭੱਜਦੇ ਵੀ ਮੈਂ ਬਾਹਰ ਹੀ ਜਾਣਾ, ਇੱਥੇ ਕੋਈ ਕੰਮ ਨਹੀਂ ਕਰਨਾ, ਭਾਵੇਂ ਉਹਨਾਂ ਕੋਲ ਪੈਲੀ ਬਥੇਰੀ ਹੈ ਲੇਕਿਨ ਕੰਮ ਕਰਕੇ ਖੁਸ਼ ਨਹੀਂ ਆ, ਬਾਹਰ ਜਾ ਕੇ ਖੁਸ਼ ਨੇ?
ਉਹਨਾਂ ਲੋਕਾਂ ਨੂੰ ਇਹੋ ਸੁਨੇਹਾ ਵਾ ਵੀ ਜੇ ਤਾਂ ਆਪ ਜਿਹਨੇ ਬੰਦੇ ਨੇ ਮਿਹਨਤ ਕਰਨੀ ਹੈ ਉਹਦੇ ਵਾਸਤੇ ਇੱਥੇ ਹੀ ਬਾਹਰ ਆ ਜੀ। ਬਾਕੀ ਜਿਹਨੇ ਨਹੀਂ ਕਰਨਾ ਉਹਨੇ ਬਾਹਰੋਂ ਵੀ ਤੁਸੀਂ ਸੋਚ ਵੇਖਿਆ ਹੋਵੇਗਾ ਵੀ ਕਈ ਵਾਪਸ ਆਉਂਦੇ ਨੇ, ਅਤੇ ਬਾਕੀ ਜਿਹਨੇ ਨਹੀਂ ਕਰਨਾ ਉਹਨੇ ਉੱਥੇ ਵੀ ਨਹੀਂ ਕਰਨਾ। ਬਾਕੀ ਇੱਥੇ ਰਹਿ ਕੇ ਆਪਣੇ ਪੰਜਾਬ, ਆਪਣੇ ਜੀਆਂ 'ਚ ਰਹਿ ਕੇ ਕੁਛ ਨਾ ਕੁਛ ਇੱਥੇ ਕਰੋ ਅਤੇ ਬਾਕੀ ਆਪਣੇ ਪਰਿਵਾਰ ਦਾ ਸੁੱਖ ਦੁੱਖ ਦਾ ਸਾਥ ਦਿਓ।
ਜੀ, ਤੁਸੀਂ ਇਲੈਕਟ੍ਰੀਸ਼ੀਅਨ ਡਿਪਲੋਮਾ ਕੀਤਾ ਸੀ ਤੇ ਇਲੈਕਟ੍ਰੀਸ਼ੀਅਨ ਵੱਲ ਕਿਉਂ ਨਹੀਂ ਗਏ ਤੁਸੀਂ? ਇਲੈਕਟ੍ਰੀਸ਼ੀਅਨ ਮਤਲਬ ਵਧੀਆ ਕੰਮ ਸੀਗਾ ਇਲੈਕਟ੍ਰੀਸ਼ੀਅਨ ਦਾ, ਜੇ ਕਿਤੇ ਜੋਬ ਮਿਲ ਜਾਂਦੀ ਕਿਤੇ।
ਵੇਖੋ, ਹਾਂਜੀ, ਉਹ ਵੀ ਕੰਮ ਇੱਦਾਂ ਹੀ ਆ ਜੀ, ਕਿਤੇ ਕੰਮ ਮਿਲ ਗਿਆ, ਕਿਤੇ ਨਾ ਮਿਲਿਆ, ਮਤਲਬ ਕੰਟੀਨਿਊ ਕੰਮ ਨਹੀਂ ਚੱਲਦਾ ਹੈਗਾ। ਹਾਂਜੀ, ਇਸ ਕਰਕੇ ਅਸੀਂ ਇਹ ਥੋੜ੍ਹਾ ਸੋਚਿਆ ਵੀ ਆਪਣਾ ਕੰਮ ਹੈ ਇੱਥੇ, ਸਾਡਾ ਕੰਮ ਭਾਵੇਂ ਛੋਟਾ ਭਾਵੇਂ ਵੱਡਾ, ਪਰ ਅਸੀਂ ਆਪਣੇ ਕੰਮ ਦੇ ਆਪ ਮਾਲਕ ਹਾਂ ਜੀ।
ਘਰ ਦੇ ਜੀਆਂ ਦੇ ਵਿੱਚ ਬੈਠੇ ਹੋ ਜੀ।
ਹਾਂਜੀ, ਆਪਣੇ ਆਪਣੇ ਘਰ ਦੇ ਜੀਆਂ ਦੇ ਵਿੱਚ ਆ, ਆਪਣੀ ਮਰਜ਼ੀ ਨਾਲ ਆਈਦਾ, ਆਪਣੀ ਮਰਜ਼ੀ ਨਾਲ ਜਾਈਦਾ ਜੀ।
ਉਸ ਤੋਂ ਬਾਅਦ ਆ ਕੇ ਤੁਸੀਂ ਫਿਰ ਸ਼ੈਫ ਦਾ ਕੰਮ ਸਿੱਖਿਆ ਫਿਰ?
ਹਾਂਜੀ, ਸ਼ੈਫ ਦਾ ਕੰਮ ਆਪਣਾ ਸਿੱਖਿਆ ਚੰਡੀਗੜ੍ਹੋਂ ਅਤੇ ਫਿਰ ਆਣ ਕੇ ਫਿਰ ਤਾਂ ਆਪਾਂ ਛੋਟਾ ਜਿਹਾ ਸੈੱਟ ਪਹਿਲਾਂ ਸਟਾਰਟ ਕੀਤਾ। ਹੁਣ ਫਿਰ ਆਪ ਆਪਣੇ ਕੋਲ ਬਾਅਦ 'ਚ ਆਪਾਂ ਆਵਣ ਲੈਂਦਾ, ਫਿਰ ਉਸ ਦੇ ਨਾਲ ਸਾਡੇ ਕੋਲ ਕਾਫੀ ਆਈਟਮਾਂ ਹੋ ਗਈਆਂ ਜੀ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਸਟਾਰਟ ਕੀਤਾ?
ਸਾਨੂੰ ਕੰਮ ਸਟਾਰਟ ਕੀਤਿਆਂ ਨੂੰ ਤਕਰੀਬਨ ਦਸ ਗਿਆਰਾਂ ਮਹੀਨੇ ਹੋ ਗਏ ਜੀ।
ਬਹੁਤ ਅੱਛਾ ਮਿਲਿਆ ਲੋਕਾਂ ਦਾ?
ਹਾਂਜੀ, ਬਹੁਤ ਜ਼ਿਆਦਾ ਰਿਸਪੋਂਸ ਦਿੰਦੇ ਆ ਜੀ ਲੋਕਾਂ ਨੂੰ।
ਜੀ ਬਿਲਕੁਲ। ਸੋ ਵੀਰ ਵੱਲੋਂ ਕਿਹਾ ਗਿਆ ਰਿਸਪੌਂਸ ਬਹੁਤ ਅੱਛਾ ਵਾ, ਕਿਉਂ ਵੀਰ ਨੇ ਬਾਹਰ ਵੀ ਹੋ ਕੇ ਆ ਗਿਆ, ਇਲੈਕਸ਼ਨ ਡਿਪਲੋਮਾ ਵੀ ਕੀਤਾ ਤੇ ਆ ਕੇ ਸ਼ੈਫ ਦਾ ਕੋਰਸ ਕਰਕੇ ਤੇ ਆ ਕੇ ਆਪਣਾ ਕੰਮ ਕੀਤਾ। ਕਹਿੰਦਾ ਕੰਮ ਭਾਵੇਂ ਥੋੜ੍ਹਾ ਹੀ ਆ ਪਰ ਚੰਗਾ, ਆਪਣੇ ਪਰਿਵਾਰ ਦੇ ਜੀਆਂ 'ਚ ਬੈਠੇ, ਲੇਕਿਨ ਸੈਟੀਸਫਾਈਡ ਆ ਆਪਣੇ ਆਪ 'ਚ, ਕਿਉਂਕਿ ਘਰ ਦਾ ਗੁਜ਼ਾਰਾ ਬਹੁਤ ਵਧੀਆ ਹੋ ਰਿਹਾ। ਸੋ ਦੇਖ ਸਕਦੇ ਹੋ ਤੁਸੀਂ ਕਿੱਦਾਂ ਭੈਣ ਵੀ ਨਾਲ ਕਿੱਦਾਂ ਦਵਾ ਦਵ ਕੰਮ ਕਰਵਾ ਰਹੀ ਹੈ ਆਪਣੇ ਘਰ ਵਾਲੇ ਨਾਲ, ਲੇਕਿਨ ਹੱਥ ਵਟਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਮੁਸ਼ਕਿਲ ਪੇਸ਼ ਤੇ ਆਉਂਦੀ ਹੈ, ਕਿਉਂਕਿ ਬੱਚੇ ਵੀ ਨੇ, ਬੱਚਿਆਂ ਦਾ ਸਕੂਲ ਦਾ ਵੀ ਜਾਣਾ ਹੁੰਦਾ, ਸਕੂਲ ਤੋਂ ਲੈ ਕੇ ਵੀ ਆਉਣਾ ਹੁੰਦਾ ਤੇ ਰੋਟੀ ਦਾ ਵੀ ਬੱਚਿਆਂ ਦਾ ਇੰਤਜ਼ਾਮ ਕਰਕੇ ਭੇਜਣਾ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਭੈਣ ਆ ਉਹ ਆਪਣੇ ਦਵਾ ਦਵ ਗਾਹਕਾਂ ਦੇ ਵੱਲ ਲੱਗੀ ਹੋਈ ਆ। ਸੋ ਬੜਾ ਵਧੀਆ ਛੋਟਾ ਜਿਹਾ ਕੰਮ ਸ਼ੁਰੂ ਕੀਤਾ, ਲੇਕਿਨ ਹੁਣ ਬੜਾ ਵਧੀਆ ਕੰਮ ਹੋ ਗਿਆ। ਸੋ ਸੋਚ ਵੀ ਬੜੀ ਵਧੀਆ ਉਹਨਾਂ ਦੀ, ਤੁਸੀਂ ਸੋਚ ਵੀ ਦੇਖ ਸਕਦੇ ਹੋ ਵੀ ਕਿ ਬਾਹਰ ਗਿਆ ਸੀਗਾ ਜੋ ਨੌਜਵਾਨ, ਲੇਕਿਨ ਬਾਹਰੋਂ ਆ ਕੇ ਇੱਥੇ ਕੰਮ ਸ਼ੁਰੂ ਕੀਤਾ ਤੇ ਇੱਥੇ ਕੰਮ ਹੁਣ ਬਹੁਤ ਵਧੀਆ ਤੇ ਆਪਣੇ ਪਰਿਵਾਰ ਨਾਲ ਕੰਮ ਜਿਹੜਾ ਉਹ ਵਧੀਆ ਚੱਲ ਰਿਹਾ। ਸੋ ਤਸਵੀਰਾਂ ਸਾਂਝੀਆਂ ਕੀਤੀਆਂ ਉਸ ਵੇਲੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭੈਣ ਜਿਹੜੀ ਆ ਗ੍ਰਾਹਕਾਂ ਲਈ ਸਮਾਨ ਤਿਆਰ ਕਰ ਰਹੀ ਹੈ, ਆਪਣੇ ਘਰ ਵਾਲੇ ਦੇ ਸਾਥ ਨਿਭਾ ਰਹੀ ਹੈ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਭੈਣ ਤੋਂ ਟਾਈਮ ਹੈ ਨਹੀਂ ਹੈ, ਗਾਹਕ ਕਾਫੀ ਨੇ, ਕੋਸ਼ਿਸ਼ ਜ਼ਰੂਰ ਕਰਾਂਗੇ ਆ ਭੈਣ ਦਾ ਇਹ ਵਿਚਾਰ ਲੈਣ ਲਈ। ਜੀ ਬਿਲਕੁਲ ਦੇਖ ਸਕਦੇ ਹੋ ਸਰ। ਜੀ ਭੈਣ ਜੀ ਦੋ ਮਿੰਟ। ਹਾਂ, ਸਤਿ ਸ਼੍ਰੀ ਅਕਾਲ ਭੈਣ, ਕੀ ਨਾਮ ਜੀ ਆਪਣਾ?
ਸੁਖਦੀਪ ਕੌਰ ਜੀ।
ਇਹ ਸੁਖਦੀਪ ਭੈਣ ਜੀ, ਇਹ ਦੱਸੋ ਵੀ ਤੁਸੀਂ ਇਹ ਕੰਮ ਅ, ਆਪਣੇ ਘਰ ਵਾਲੇ ਨਾਲ ਸ਼ੁਰੂ ਕੀਤਾ, ਤੁਹਾਨੂੰ ਇੱਥੇ ਕੰਮ ਕਰਦਿਆਂ ਸ਼ਰਮ ਮਹਿਸੂਸ ਹੁੰਦੀ ਹੈ?
ਜੀ ਨਹੀਂ, ਸ਼ਰਮ ਕੋਈ ਮਹਿਸੂਸ ਨਹੀਂ ਹੁੰਦੀ, ਆਪਣੀ ਮਿਹਨਤ ਕਰਨ ਲੱਗਿਆ ਕੋਈ ਸ਼ਰਮ ਨਹੀਂ। ਹਾਂਜੀ, ਮਿਹਨਤ ਕਰੋ, ਕੋਈ ਸ਼ਰਮ ਨਹੀਂ।
ਤੇ ਕਿੱਦਾਂ ਉਹਨਾਂ ਦੇ ਮਨ 'ਚ ਭਾ- ਭਾਈ ਦੇ ਵਿਚਾਰ ਆਇਆ ਵੀ ਚਲੋ ਕੰਮ ਤੇ ਕਹਿੰਦੇ ਮੈਂ ਬਾਹਰ ਵੀ ਹੋ ਕੇ ਆਇਆ, ਫਿਰ ਆ ਕੇ ਕੰਮ ਕੀਤਾ, ਤੁਸੀਂ ਕਿੱਦਾਂ ਕਿਹਾ ਵੀ ਦੱਸ ਸੋਚਿਆ ਮਨ 'ਚ ਵੀ ਮੈਂ ਵੀ ਸਾਥ ਦੇਵਾਂ ਆਪਣੇ ਘਰ ਵਾਲੇ ਦਾ?
ਪਹਿਲਾਂ ਇਹ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਸੀਗੇ, ਫਿਰ ਉਹਦੇ 'ਚ ਥੋੜ੍ਹਾ ਸਾਨੂੰ ਔਖ ਲੱਗੀ। ਹਾਂਜੀ, ਦਿੱਕਤ ਸੀ ਥੋੜ੍ਹੀ ਵੀ ਖਤਰਾ ਸੀਗਾ, ਫਿਰ ਇਹਦੇ 'ਚ ਤਾਂ ਸੋਚਿਆ ਕਿ ਥੋੜ੍ਹੀ ਆਹ ਲਾਈਨ 'ਚ ਚਲੇ ਜਾਂਦੇ ਹਾਂ। ਹਾਂਜੀ, ਆਹ ਕੰਮ ਵਧੀਆ ਆਪਣਾ ਇੱਧਰ।
ਤੇ ਗੱਲ ਕਰੀਏ ਭੈਣ ਪਰਿਵਾਰ ਵੱਲੋਂ ਜਾਂ ਸਹੁਰੇ ਪਰਿਵਾਰ ਵੱਲੋਂ ਸਾਹਮਣਾ ਤਾਂ ਕਰਨਾ ਹੋਏਗਾ, ਗੱਲਾਂ ਤਾਂ ਕਰਦੇ ਹੋਣਗੇ ਲੋਕੀ ਵੀ ਨਹੀਂ, ਜਾਂ ਪਰਿਵਾਰ ਵਾਲੇ ਕਰਦੇ ਹੋਣਗੇ ਵੀ ਘਰ ਬਾਹਰ ਨਹੀਂ ਜਾਣਾ, ਤੂੰ ਘਰ ਕੰਮ ਕਰ, ਉਹ ਆਪੇ ਕਰ ਲੇਗਾ।
ਹਾਂਜੀ, ਬਹੁਤ ਸਾਰੀਆਂ ਗੱਲਾਂ ਤਾਂ ਬਹੁਤ ਸਾਰੀਆਂ ਹੁੰਦੀਆਂ ਸੀ। ਥੋੜ੍ਹਾ ਫਿਰ ਉਹਨਾਂ ਦੇ ਨਾ ਪਰਵਾਹ ਕਰਦੇ ਹੋਏ ਅਸੀਂ ਆਪਣਾ ਕੰਮ 'ਚ ਰੁਝਾਨ ਜ਼ਿਆਦਾ ਰੱਖਿਆ ਸੀ। ਇਸ ਕਰਕੇ ਮਿਹਨਤ ਕਰੋ ਤੁਸੀਂ, ਨਾ ਲੋਕਾਂ ਦੀ ਪਰਵਾਹ ਕਰੋ।
ਪਰ ਹੁਣ ਬੱਚੇ ਵੀ, ਬੱਚੇ ਨੇ ਵੀ ਦੇਖ ਰੇਖ ਕਰਨੀ ਹੈ, ਬੱਚਾ ਸਕੂਲ ਵੀ ਜਾਂਦਾ, ਉਹਨੂੰ ਲੈ ਕੇ ਵੀ ਆਉਣਾ, ਬੱਚੇ ਦਾ ਟਿਫਨ ਤਿਆਰ ਕਰਨਾ, ਬਹੁਤ ਸਾਰੇ ਕੰਮ ਹੁੰਦੇ ਆ, ਵੀ ਸਮਾਨ ਤਿਆਰ ਕਰਨਾ, ਮਿਹਨਤ ਬਹੁਤ ਆ।
ਹਾਂਜੀ, ਡ ਮਿਹਨਤ ਤਾਂ ਡਬਲ ਹੋ ਜਾਂਦੀ ਜੇ, ਬੇਟੇ ਨੂੰ ਸਕੂਲ ਭੇਜਣਾ, ਲੈ ਕੇ ਆਉਣਾ, ਮਿਹਨਤ ਤਾਂ ਬਹੁਤ ਜ਼ਿਆਦਾ। ਮਿਹਨਤ ਕਰੋਗੇ ਤੇ ਸਕਸੈਸਫੁਲ ਹੋਵੋਗੇ।
ਤੇ ਹੁਣ ਪਰਿਵਾਰ ਵਾਲੇ ਖੁਸ਼ ਨੇ, ਗਲਤ ਨਹੀਂ ਕਰਦੇ ਹੁਣ ਜੋ ਕੰਮ ਚੱਲ ਪਿਆ ਵਧੀਆ?
ਹਾਂਜੀ, ਮਿਹਨਤ ਕਰ। ਹਾਂਜੀ, ਹੁਣ ਹੁਣ ਤਾਂ ਸਾਰੇ ਬਹੁਤ ਖੁਸ਼ ਆ। ਪਹਿਲਾਂ ਗੱਲ ਕਰਦੇ ਸੀ, ਹੁਣ ਸਾਰੇ ਖੁਸ਼ ਆ ਕਿ ਕੰਮ ਵਧੀਆ ਚੱਲ ਗਿਆ।
ਜੀ ਜੀ ਭੈਣ, ਫਿਰ ਆਪਾਂ ਚਲੋ ਗੱਲ ਕਰੀਏ ਵੀ ਜਿਹੜੇ ਜਿਹੜੀਆਂ ਭੈਣਾਂ ਕੰਮ ਕਰਨਾ ਚਾਹੁੰਦੀਆਂ ਨੇ, ਬਾਹਰ ਨਿਕਲਣਾ ਚਾਹੁੰਦੀਆਂ, ਲੇਕਿਨ ਪਰਿਵਾਰ ਪੱਖੋਂ ਗੱਲ ਕਰੀਏ ਜਾਂ ਪਰਿਵਾਰ ਵਾਲੇ ਨਹੀਂ ਨਿਕਲਣ ਦਿੰਦੇ ਜਾਂ ਬਾਹਰ ਲੋਕੀ ਜਿਊਣ ਨਹੀਂ ਦਿੰਦੇ, ਕੰਮ ਤਾਂ ਕਰਨਾ ਚਾਹੁੰਦੀਆਂ ਲੇਕਿਨ ਇਹੋ ਜਿਹਾ ਮਾਹੌਲ ਹੀ ਇਹੋ ਜਿਹਾ ਕ੍ਰੀਏਟ ਹੋ ਗਿਆ ਵੀ ਬਾਹਰ ਨਹੀਂ ਨਿਕਲ ਸਕਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜੀ, ਉਹਨਾਂ ਬਾਰੇ ਇਹੀ ਕਿ ਤੁਸੀਂ ਬਾਹਰ ਨਿਕਲੋ ਤੇ ਪਰਿਵਾਰ ਵਾਲਿਆਂ ਨੂੰ ਵੀ ਚਾਹੀਦਾ ਕਿ ਉਹ ਮਿਹਨਤ ਕਰਨ, ਉਹਨਾਂ ਨੂੰ ਤੁਸੀਂ ਪੁਸ਼ ਕਰੋ ਕਿ ਮਿਹਨਤ ਆਪਣੀ ਬਾਹਰ ਜਾ ਕੇ ਕਰੋ ਤੇ ਬਹੁਤ ਵਧੀਆ ਹੈ, ਮਿਹਨਤ ਕਰਨੀ ਚਾਹੀਦੀ ਹੈ। ਹਾਂਜੀ।
ਤੁਸੀਂ ਸੰਤੁਸ਼ਟ ਹੋ, ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਹੋ ਜਾਂਦਾ?
ਹਾਂਜੀ ਹਾਂਜੀ, ਬਹੁਤ ਵਧੀਆ, ਹੁਣ ਤਾਂ ਬਹੁਤ ਵਧੀਆ, ਪਹਿਲਾਂ ਔਖ ਸੀਗੀ ਪਹਿਲਾਂ ਬਹੁਤ।
ਵੇਖਣ ਡਿਆ ਭੈਣ ਨੂੰ ਗੱਲ ਕਰਨ ਦਾ ਟਾਈਮ ਨਹੀਂ ਲੱਗਣ ਡਿਆ, ਚਲੋ ਵਧੀਆ ਤੇ ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਆਹ ਭੈਣ ਜੀ ਸਾਡੇ ਨੇ ਤੇ ਉਹ ਵੀਰ ਜੀ ਨੇ ਜਿਨ੍ਹਾਂ ਨੇ ਆਪਣਾ ਕੰਮ ਚਾਲੂ ਕੀਤਾ, ਲੇਕਿਨ ਬਹੁਤ ਵਧੀਆ ਕੰਮ ਹੈ। ਸੋ ਇਹ ਉਹਨਾਂ ਦੇ ਲੋਕਾਂ ਵਾਸਤੇ ਆ ਜਿਹੜੇ ਕੰਮ ਕਰਕੇ ਖੁਸ਼ ਨਹੀਂ ਇੱਥੇ ਪੰਜਾਬ 'ਚ। ਸੋ ਪੰਜਾਬ 'ਚ ਬਹੁਤ ਕੰਮ ਕਰਨ ਨੂੰ ਲੈ ਹੈਗਾ, ਲੇਕਿਨ ਕਰਨ ਦੀ ਨੀਅਤ ਹੋਣੀ ਚਾਹੀਦੀ। ਮੈਂ ਅੱਗੇ ਵੀ ਕਿਹਾ ਸੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਸਾਰੇ ਬਰਾਬਰ ਹੁੰਦੇ, ਲੇਕਿਨ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਆਹ ਛੋਟਾ ਜਿਹਾ ਕੰਮ ਖੋਲ੍ਹਿਆ ਸੀ, ਲੇਕਿਨ ਹੁਣ ਵੀਰ ਕੋ ਇੰਨਾ ਸਮਾਂ ਨਹੀਂ ਹੈਗਾ ਵੀ ਸਾਡੇ ਨਾਲ ਗੱਲ ਕਰ ਲੇ। ਇਹ ਮੋਟੀਵੇਸ਼ਨ ਹੈ ਉਹਨਾਂ ਲੋਕਾਂ ਲਈ ਜਿਹੜੇ ਕੰਮ ਕਰਕੇ ਖੁਸ਼ ਨਹੀਂ, ਵਿਹਲੇ ਰਹਿ ਕੇ ਖੁਸ਼ ਨੇ, ਕੰਮ ਨਹੀਂ ਕਰ ਸਕਦੇ। Surkhab Tv ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।